ਭਾਵੁਕ ਹੋ ਗੁਰੂ ਦਾ ਸ਼ੁਕਰਾਨਾ ਕਰ ਰਹੇ ਇਹ ਨੇ ਹਰਸਿਮਰਤ ਕੌਰ ਬਾਦਲ, ਜੋ ਬਠਿੰਡਾ ਬਚਾਉਣ 'ਚ ਕਾਮਯਾਬ ਰਹੇ ਤੇ ਚੌਥੀ ਵਾਰ ਮੈਂਬਰ ਪਾਰਲੀਮੈਂਟ ਬਣ ਗਏ। ਅਕਾਲੀ ਦਲ ਨੇ ਬਠਿੰਡਾ ਜਿੱਤ ਤੇ ਭਾਵੇਂ ਸੰਤੁਸ਼ਟੀ ਜਤਾਈ ਹੈ, ਪਰ ਇਹ ਲੋਕ ਸਭਾ ਚੋਣਾਂ ਅਕਾਲੀ ਦਲ ਲਈ ਸ਼ੁਭ ਸੰਕੇਤ ਨਹੀਂ ਦੇ ਰਹੀਆਂ। ਬਠਿੰਡਾ ਬੇਸ਼ੱਕ ਬਚਾਇਆ, ਪਰ ਅਕਾਲੀ ਦਲ ਨੇ Punjab ਗਵਾਇਆ। ਖਾਸ ਕਰਕੇ ਵੋਟ ਫੀਸਦ ਮਾਮਲੇ ਦੇ ਵਿੱਚ ਅਕਾਲੀ ਦਲ ਬੇਹੱਦ ਪਿੱਛੇ ਹੋ ਗਿਆ। 2024 ਦੇ ਵਿੱਚ ਅਕਾਲੀ ਦਲ ਦਾ ਵੋਟ ਫੀਸਦ 13.42 ਹੋ ਗਿਆ, ਜੋ ਬੀਜੇਪੀ ਨਾਲੋਂ ਵੀ ਘੱਟ ਹੈ। ਅਸੈਂਬਲੀ ਚੋਣਾਂ 2022 ਦੇ ਵਿੱਚ ਅਕਾਲੀ ਦਲ ਨੇ ਤਿੰਨ ਸੀਟਾਂ ਜਿੱਤੀਆਂ ਸਨ। ਉਸ ਵੇਲੇ ਅਕਾਲੀ ਦਲ ਨੂੰ 18.38% ਵੋਟਾਂ ਪਈਆਂ, ਪਰ ਲੰਘੇ ਕੱਲ੍ਹ ਜੋ ਨਤੀਜੇ ਆਏ ਨੇ, ਉਹਨਾਂ ਵਿੱਚ ਅਕਾਲੀ ਦਲ ਦਾ ਵੋਟ ਫੀਸਦ 13.42 ਰਹਿ ਗਿਆ। ਸਾਲ 2022 ਦੇ ਨਾਲੋਂ ਇਸ ਵਾਰ ਅਕਾਲੀ ਦਲ ਦਾ ਵੋਟ ਸ਼ੇਅਰ 4.96% ਘਟ ਗਿਆ। ਸ਼੍ਰੋਮਣੀ ਅਕਾਲੀ ਦਲ ਨੇ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਦੋ ਸੀਟਾਂ ਜਿੱਤੀਆਂ ਸਨ ਤੇ ਉਦੋਂ ਵੋਟ ਦਰ ਸੀ 27.8%। 2019 ਦੇ ਮੁਕਾਬਲੇ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਫੀਸਦ 14.38% ਘਟ ਗਿਆ। ਹਰਸਿਮਰਤ ਕੌਰ ਬਾਦਲ ਤਿੰਨ ਵਾਰ ਦੇ ਐਮਪੀ ਰਹੇ ਨੇ ਤੇ ਚੌਥੀ ਵਾਰ ਉਹ ਬਠਿੰਡਾ ਤੋਂ ਕਿਸਮਤ ਅਜ਼ਮਾ ਰਹੇ ਸੀ ਤੇ ਕਿਸਮਤ ਨੇ ਸਾਥ ਵੀ ਦਿੱਤਾ। ਹਰਸਿਮਰਤ ਕੌਰ ਬਾਦਲ 2019 ਦੇ ਮੁਕਾਬਲੇ 2.5 ਗੁਣਾ ਵੱਧ, ਯਾਨੀ ਕਿ 49,656 ਵੋਟਾਂ ਦੇ ਫਰਕ ਨਾਲ ਜਿੱਤੇ ਨੇ। ਪਰ ਜੇਕਰ ਪੂਰੇ Punjab ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ 8 ਸੀਟਾਂ ਤੇ ਬੀਜੇਪੀ ਨਾਲੋਂ ਵੀ ਪਿੱਛੇ ਰਿਹਾ, ਸਿਰਫ ਇੱਕੋ ਸੀਟ ਜਿੱਤੇ ਨੇ। ਹਰਸਿਮਰਤ ਕੌਰ ਬਾਦਲ ਪਹਿਲੀ ਦਫਾ ਸਾਲ 2009 ਦੇ ਵਿੱਚ ਲੜੇ ਸਨ। ਉਦੋਂ ਉਹਨਾਂ ਨੇ 1,20,000 ਤੋਂ ਵੱਧ ਵੋਟਾਂ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਰਣਇੰਦਰ ਸਿੰਘ ਨੂੰ ਹਰਾਇਆ ਸੀ। ਫਿਰ ਸਾਲ 2014 ਦੇ ਵਿੱਚ ਉਹਨਾਂ ਨੇ ਆਪਣੇ ਦਿਓਰ ਮਨਪ੍ਰੀਤ ਸਿੰਘ ਬਾਦਲ ਨੂੰ ਹਰਾਇਆ। ਸਾਲ 2019 ਦੇ ਵਿੱਚ ਉਹਨਾਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਕਰੜੇ ਮੁਕਾਬਲੇ ਦੇ ਵਿੱਚ 21,000 ਵੋਟਾਂ ਦੇ ਨਾਲ ਜਿੱਤ ਦਰਜ ਕੀਤੀ ਤੇ ਇਸ ਵਾਰ 2024 ਦੇ ਵਿੱਚ 49,656 ਵੋਟਾਂ ਦੇ ਨਾਲ ਜਿੱਤ ਗਏ, ਪਰ ਅਕਾਲੀ ਦਲ 12 ਸੀਟਾਂ ਤੇ ਕੁਝ ਕਮਾਲ ਨਾ ਕਰ ਸਕਿਆ।